ਕਾ ਜੀ ਸਰ ਮੇਰਾ ਨਾਮ ਅੰਦਰ ਸਿੰਘ ਢੱਲੋਂ ਸੂਬਾ ਪ੍ਰਧਾਨ ਪੰਜਾਬ ਦੋਧੀ ਦੇ ਦੀ ਇਹਨਾਂ ਨੇਕ ਤਾਂ ਜਿਵੇਂ ਕਿ ਆਪਾਂ ਜਾਣਦੇ ਹਾਂ ਜੁਰਤ ਹਰ ਇੱਕ ਵਿਅਕਤੀ ਦੀ ਮੁੱਖ ਲੋੜ ਹੈ ਭਵੇਂ ਨਿਆਣਾ ਭਵੇਂ ਸਿਆਣਾ ਗਾ ਸੋ ਸੂਬੇ ਦਾ ਆਗੂ ਹੋਣ ਦੇ ਨਾਤੇ ਅੱਜ ਵੀ ਜਿਹੜੀ ਪ੍ਰੈਸ ਕਾਨਫਰੰਸ ਆ ਇਹ ਇਸ ਕਰਕੇ ਰੱਖੀ ਗਈ ਹੈ ਕਿ ਮਾਨਯੋਗ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੋ ਜੁਰਤ ਨਸ਼ਾ ਵਿਰੁੱਧ ਦੇ ਤਹਿਤ ਜਿਹੜਾ ਮਹਿੰਮ ਚਲਾਈ ਹੋਈ ਹੈ ਉਸ ਦੇ ਮੁਤਾਬਕ ਫਜ਼ਰੂਰ ਜਿਹੜਾ ਜਿਹੜਾ ਪਿੰਡ ਸ਼ਾਜ਼ਲੀ ਜੋ ਚੌਂਕੀ ਆ ਉਥੋਂ ਦੇ ਇੰਚਾਰਜ ਆ ਓਰਕਾਰ ਸਿੰਘ ਵੱਲੋਂ ਅਗਸਤ ਦੌਰਾਨ ਜਦੋਂ ਕੋਈ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਜਿਹੜਾ ਹੈਗਾਗਾ ਤਰਾਂਜੀ ਜਿਹੜਾ ਪਿੰਡ ਆ ਉਥੇ ਇੱਕ ਉਥੇ ਰੇਡ ਕੀਤੀ ਕਿਸੇ ਸੂਤਰਾਂ ਦੇ ਹਵਾਲੇ ਤੋਂ ਪਤਾ ਲੱਗਿਆ ਸੀ ਕਿ ਜਿਹੜਾ ਹੈਗਾ ਦੁੱਧ ਦੀ ਕਾਲ ਵਿਚਾਰੀ ਹੈ ਜਿਹੜੀ ਉਥੇ ਹੁੰਦੀ ਆ ਤਾਂ ਜਦੋਂ ਉਹਨਾਂ ਨੇ ਰੇਡ ਕੀਤੀ ਜੀ ਉਥੇ ਉਹ ਬੰਦਾ ਹੈਗਾ ਜਿਹੜਾ ਬੇਰਕਾ ਉਹ ਪਲਾਟ ਦਾ ਆਪਾਂ ਗੇੜੀ ਉਹਨਾਂ ਕੋਲੇ ਉਹ ਸੈਕਟਰੀ ਹੈ ਸੈਕਟਰੀ ਦਾ ਅਹੁਦਾ ਹੈ ਤਾਂ ਘਰੇ ਕੋਈ ਉਹਨਾਂ ਕੋਲੇ ਦੋ ਕਵਾਂਟ ਦੁੱਧ ਸੀਗਾ ਜਿਸਦੇ ਵਿੱਚ ਰਫੈਂਟ ਮਿਕਸ ਕੀਤਾ ਹੋਇਆ ਸੀ ਕਿਉਂਕਿ ਇੱਕ ਤਾਂ ਹੁੰਦਾ ਹੈ ਵੀ ਆਪਾਂ ਕੱਚੇ ਪੈਰੀ ਕੋਈ ਸਰਵਰ ਕਰ ਲਗੇ ਮੈਂ ਉੱਥੋਂ ਦੇ ਜੋ ਸਹਾਇਕ ਫੂਡ ਕਮਿਸ਼ਨਰ ਹੈ ਜਿੱਤੀ ਗੁਪਤਾ ਔਰ ਫੂਡ ਸੇਫਟੀ ਆਫਿਸਰ ਹੈ ਚਰਨਜੀਤ ਸਿੰਘ ਉਹਨਾਂ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ ਵੀ ਜਿਹੜਾ ਹੈਗਾਗਾ ਇਹੀ ਕਿਹਾ ਕਿ ਪੁਲਿਸ ਪਾਰਟੀ ਦੇ ਸਹਿਯੋਗ ਨਾਲ ਜਿਹੜਾ ਹੈਗਾਗਾ ਅਸੀਂ ਸੈਂਪਲਿੰਗ ਵਗੈਰਾ ਕੀਤੀ ਔਰ ਰਿਫੈਂਡ ਮਿਕਸ ਕੀਤਾ ਹੋਇਆ ਸੀ ਇਹ ਬੰਦੇ ਕੋਲੇ ਕੋਈ 3000 ਲੀਟਰ ਦੁੱਧ ਦਾ ਉਹ ਕਾਰੋਬਾਰ ਕਰਦਾ ਸੀ ਬੇਰਕਾਰ ਸੈਕਟਰੀ ਹੈਗਾਗਾ ਉਹਦਾ ਕਰਕੇ ਕੋਈ ਉਹਨਾਂ ਦੀ ਉਹਦੀ ਸੈਟਿੰਗ ਲਾ ਲਓ ਕੋਈ ਪਲਾਂਟ ਦੇ ਵਿੱਚ ਜਾਂ ਕਿਵੇਂ ਵੀ ਹੈ ਉਹਨਾਂ ਦੋਨਾਂ ਜੀਆਂ ਤੇ ਤਾਂ ਜਿਹੜਾ ਹੈਗਾਗਾ ਪਰਚਾ ਦਿੱਤਾ ਗਿਆ ਉਹਨਾਂ ਨੂੰ ਅਰੈਸਟ ਕਰਿਆ ਪੁਲਿਸ ਨੇ ਅੱਜ ਜਿਹੜੀ ਪ੍ਰੈਸ ਕਾਨਫਰੰਸ ਦਾ ਮਤਲਬ ਇਹ ਹੈ ਮਹਿਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਆਪਣੇ ਮੁੱਖ ਮੰਤਰੀ ਸਾਹਿਬ ਪੰਜਾਬ ਉਹਨਾਂ ਨੂੰ ਵੀ ਅਸੀਂ ਅਪੀਲ ਕਰਦੇ ਆ ਇਹ ਵੀ ਕੱਲੀ ਕਾਰਵਾਈ ਉਹਨਾਂ ਦੇ ਨਹੀਂ ਕਿਉਂਕਿ ਬੇਰਕਾ ਇੱਕ ਬ੍ਰਾਂਡ ਹੈ ਤੇ ਲੋਕ ਆ ਜਿਹੜੇ ਉਹ ਬੇਰਕਾ ਦੇ ਉੱਪਰ ਭਰੋਸਾ ਕਰਦੇ ਆ ਆਪਣਾ ਸਰਕਾਰੀ ਅਦਾਰਾ ਹੈਗਾ ਸੋ ਜੇਕਰ ਇਸ ਤਰ੍ਹਾਂ ਦੀਆਂ ਜਿਹੜੀਆਂ ਹਲਕ ਟਾਈਆਂ ਜਾਂ ਇਸ ਤਰ੍ਹਾਂ ਦੀ ਕਾਰਵਾਈ ਬੇਰਕਾ ਦੇ ਵਿੱਚ ਵੀ ਹੋਊਗੀ ਤਾਂ ਫਿਰ ਆਪਾਂ ਸਮਝ ਸਕਦੇ ਆ ਵੀ ਜਿਹੜੀ ਪਬਲਿਕ ਹੈ ਉਹ ਭਰੋਸਾ ਕਿਸ ਤੇ ਕਰੇ ਤਾਂ ਇਹ ਕਿਤੇ ਨਾ ਕਿਤੇ ਜਿਹੜਾ ਹੈਗਾਗਾ ਡੰਗਾਈ ਨਾਲ ਜਿਹੜੀ ਜਾਂਚ ਇਸ ਵਿਸ਼ੇ ਦੀ ਵੀ ਹੋਣੀ ਚਾਹੀਦੀ ਹੈ ਵੀ ਜੋ ਇਹ ਬੰਦਾ ਕਾਲ ਬਜਾਰੀ ਕਰਦਾ ਸੀ ਰਿਫੈਂਡ ਵੀ ਇਹਦੇ ਕੋਲ ਫੜਿਆ ਗਿਆ ਦੁਕਾਨ ਦੇ ਵਿੱਚ ਵੀ ਇਹਨੇ ਮਿਕਸ ਕੀਤਾ ਰਿਫੈਂਡ ਉਹ ਮਹਿਕਮੇ ਦੇ ਦਸਤਾਵੇਜ਼ ਮੁਤਾਬਕ ਤਾਂ ਉਹ ਕਿਹੜੇ ਲੋਕ ਹੈ ਜਿਨ੍ਹਾਂ ਦਾ ਇਹਦੇ ਸਿਰ ਤੇ ਹੱਥ ਸੀ ਕਿਉਂਕਿ ਬਹੁਤ ਆਪਾਂ ਕਹਿ ਲਈਏ ਸਾਖਤ ਜਿਹੜੀ ਟੈਸਟਿੰਗ ਹੈ ਉਹ ਬੇਲਕਾ ਦੇ ਵਿੱਚ ਹੁੰਦੀ ਹੈ ਤਾਂ ਬਿਨਾਂ ਰਲੀ ਮਿਲੀ ਭੁਗਤਤ ਤੋਂ ਆਪਾਂ ਕਹਿ ਸਕਦੇ ਆ ਜਿਹੜੀ ਇਹ ਕਾਲ ਬਜਾਰੀ ਹੈ ਉਹ ਨਹੀਂ ਹੋ ਸਕਦੀ ਕਿ ਸੋ ਆਪਾਂ ਪਹਿਲਾਂ ਵੀ ਗੱਲ ਕਰਦੇ ਹੁੰਨੇ ਆ ਜੋ ਪੰਜਾਬ ਦੁੱਧ ਦੀ ਡੇਰੀ ਜੀ ਉਹਨਾਂ ਨੇ ਏਕਤਾ ਸਾਡਾ ਕੋਈ ਵੀ ਆਗੂ ਜਾਂ ਮੈਂਬਰ ਇਸ ਤਰ੍ਹਾਂ ਦੀ ਦੁਰਵਿਚਾਰ ਵਿਚਾਰੀ ਕਰਦਾ ਨਾ ਉਹਦੀ ਹਮਾਇਤ ਅਸੀਂ ਕਦੇ ਕੀਤੀ ਹੈ ਨਾ ਹੀ ਅਸੀਂ ਕਰਾਂਗੇ ਇਹਦੇ ਨਾਲ ਕਿਤੇ ਨਾ ਕਿਤੇ ਜਿਹੜਾ ਹੈਗਾ ਜੋ ਆਪਣੇ ਦੁੱਧ ਉਤਪਾਦਕ ਹੈਗੇ ਆ ਉਹਨਾਂ ਨੂੰ ਵੀ ਨੁਕਸਾਨ ਹੁੰਦਾ ਜਿਹੜਾ ਲੋਕ ਹੈ ਦੁੱਧ ਪੀਣ ਤੋਂ ਡਰਦੇ ਆ ਦੁੱਧ ਜਾਂ ਦੁੱਧ ਤੋਂ ਬਣੇ ਹੋਏ ਪ੍ਰੋਡਕਟ ਕਿਤੇ ਨਾ ਕਿਤੇ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਲੋਕ ਇਹ ਸੋਚਦੇ ਆ ਕਿ ਆਪਾਂ ਭਰੋਸਾ ਕਿਸਤੇ ਕਰੀਏ ਮੰਗ ਕੀ ਕਰਦੇ ਪ੍ਰਧਾਨ ਜੀ ਮੰਗ ਅਸੀਂ ਇਹੀ ਕਰਦੇ ਆ ਜੀ ਜੋ ਬੰਦਾ ਇਹ ਫੜਿਆ ਗਿਆ ਹੈਗਾ ਤਰੰਜੀ ਖੇੜਾ ਦਾ ਉਹਦੇ ਤੇ ਵੀ ਸਖਤ ਰੂਪ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਔਰ ਮਾਨ ਸਰਕਾਰ ਤੋਂ ਜੋ ਮਾਨਯੋਗ ਐਸਐਸਪੀ ਸਾਹਿਬ ਸੰਗਰੂਰ ਦੇ ਔਰ ਪੂਰੇ ਪੁਲਿਸ ਪ੍ਰਸ਼ਾਸਨ ਤੋਂ ਜੋ ओंकार ਸਿੰਘ ਹੈ ਉਥੇ ਸ਼ਾਇਦ ਲਈ ਚੌਕੀ ਪੈਂਦੀ ਹੈ ਜਿਨ੍ਹਾਂ ਨੇ ਇਹ ਕਾਰਵਾਈ ਕੀਤੀ ਹੈ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਆ ਵੀ ਇਹਦੀ ਢੰਗਾਈ ਨਾਲ ਜਾਂਚ ਹੋਣੀ ਚਾਹੀਦੀ ਹੈ ਵੀ ਹੋਰ ਇਹਦੇ ਵਿੱਚ ਜਿਹੜੇ ਲੋਕ ਜੁੜੇ ਹੋਏ ਆ ਇਨਾਂ ਦੀ ਸ਼ੈਤ ਇਹ ਬੰਦਾ ਮੰਨ ਲਓ ਮਿਕਸ ਕਰਕੇ ਰਫੈਂਡ ਅਬੇਰਕਾ ਪਲਾਂਟ ਦੇ ਵਿੱਚ ਭੇਜਦਾ ਸੀ ਉਹਨਾਂ ਸਾਰਿਆਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ ਸੈਕਟਰੀ ਦਾ ਜਿਵੇਂ ਪੰਜ ਚਾਰ ਪਿੰਡਾਂ ਦਾ ਦੁੱਧ ਕਲੈਕਸ਼ਨ ਹੁੰਦਾ ਤੇ ਇਹ ਸੈਕਟਰੀ ਦਾ ਅਹੁਦਾ ਦਿੰਦੇ ਆ ਅਬੇਰਕਾ ਪਲਾਂਟ ਤੋਂ ਤਾਂ ਹੋਰ ਵੀ ਬਥੇਰੇ ਸੈਕਟਰੀ ਹੋਣਗੇ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ ਪਰ ਸਰਕਾਰ ਨੂੰ ਇਹ ਸਰਕਾਰੀ ਉਦਾਰਾ ਜੇਕਰ ਬਚਾਉਣਾ ਹੈ ਤਾਂ ਸਾਡੇ ਕਹਿੰਦਾ ਮਤਬਲ ਇਹ ਹੈ ਵੀਰੇ ਤੇ ਗੌਰ ਕਰਨੀ ਚਾਹੀਦੀ ਹੈ ਤੇਰੀ ਸਾਡੇ ਦੁੱਧ ਉਤਪਾਦਕ ਹੈ ਜੋ ਉਹਨਾਂ ਨੂੰ ਚੰਗਾ ਮੁਨਾਫਾ ਮਿਲ ਸਕਦਾ ਜੇਕਰ ਇਸ ਤਰ੍ਹਾਂ ਦੀ ਕਾਰਵਿਚਾਰੀ ਹੋਊਗੀ ਤਾਂ ਕਿਤੇ ਨਾ ਕਿਤੇ ਜਿਹੜਾ ਲੋਕਾਂ ਦੀ ਸਿਹਤ ਨਾਲ ਵੀ ਖਿਲਵਾੜ ਹੈ ਤੇ ਜਿਹੜਾ ਇਹ ਆਧਾਰਾ ਵੀ ਇੱਕ ਨਾ ਇੱਕ ਦਿਨ ਖਤਮ ਹੋਊਗਾ ਜੀ